ਗੁਰਦਾਸਪੁਰ ਦੀ ਸਕੀਮ ਨੰਬਰ 5 ਕਲੋਨੀ ਵਿੱਚ ਲੋਕਾਂ ਵੱਲੋਂ ਘਰਾਂ ਦੇ ਬਾਹਰ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਨਗਰ ਕੌਂਸਲ ਨੇ ਹਟਾਇਆ। ਘਰਾਂ ਦੇ ਮਾਲਕਾਂ ਨੇ ਕਿਹਾ, ਬਿਨਾਂ ਨੋਟਿਸ ਕੀਤੇ ਨਗਰ ਕੌਂਸਲ ਵੱਲੋਂ ਕੀਤੀ ਗਈ ਕਾਰਵਾਈ। ਨਗਰ ਕੌਂਸਲ ਦੇ ਅਧਿਕਾਰੀਆਂ ਨੇ ਘਰਾਂ ਦੇ ਬਾਹਰ ਲੱਗੇ ਕਈ ਫਲਦਾਰ ਬੂਟੇ ਅਤੇ ਦਰਖਤ ਵੀ ਪੁੱਟੇ। ਲੋਕਾਂ ਨੇ ਨਗਰ ਕੌਂਸਲ ਤੱਕ ਕੀਤਾ ਵਿਰੋਧ। ਨਗਰ ਕੌਂਸਲ ਦੀ ਕਾਰਵਾਈ ਦੌਰਾਨ ਘਰਾਂ ਅੰਦਰ ਰੋਂਦੇ ਦਿਖਾਈ ਦਿੱਤੇ ਬੱਚੇ। ਨਗਰ ਕੌਂਸਲ ਦੇ ਅਧਿਕਾਰੀਆਂ ਦਾ ਕਹਿਣਾ, ਅਦਾਲਤ ਦੇ ਹੁਕਮ ਮੁਤਾਬਿਕ ਕੀਤੀ ਗਈ ਕਾਰਵਾਈ। ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।
ਤੇ ਜਿਹੜਾ ਇਹ ਸਾਰੇ ਡੈਮੇਜ ਕੀਤਾ ਜਾ ਰਿਹਾ, ਕੋਈ ਨੋਟਿਸ ਵਗੈਰਾ ਭੇਜਿਆ ਕੋਈ ਨਗਰ ਕੌਂਸਲ ਨੇ?
ਨਾ, ਸਾਨੂੰ ਕੋਈ ਨਹੀਂ ਹੈ।
ਇਹ ਜਿਹੜੀ ਕਾਰਵਾਈ ਕੀਤੀ ਗਈ, ਕਿਸ ਤਰ੍ਹਾਂ ਵੇਖਦੇ ਹੋ ਕਾਰਵਾਈ?
ਇਹ ਕਾਰਵਾਈ ਜੇ ਇਹਨਾਂ ਕਰਨੀ ਸੀਗੀ ਤੇ ਸਾਨੂੰ ਪਹਿਲਾਂ ਨੋਟਿਸ ਭੇਜਦੇ ਤੇ ਅਸੀਂ ਆਪ ਆਪ ਢਾਹ ਲੈਂਦੇ। ਸਾਨੂੰ ਬਾਈ ਨੇਮ ਸਾਡੇ ਘਰਾਂ ਦੇ ਨੋਟਿਸ ਆਉਂਦੇ ਤੇ ਅਸੀਂ ਆਪਣਾ ਆਪੇ ਢਾਹ ਲੈਂਦੇ। ਇਹ ਹੁਣ ਸਾਡਾ ਜ਼ਿਆਦਾ ਨੁਕਸਾਨ ਕਰਨਗੇ। ਜਿਹੜੀਆਂ ਸਾਡੀਆਂ ਪਾਈਪਾਂ ਵੀ ਆ ਸੀਵਰੇਜ ਦੀਆਂ, ਵਾਟਰ ਸਪਲਾਈ ਦੀਆਂ, ਉਹ ਸਾਰੀਆਂ ਪੁੱਟ ਦੇਣੀਆਂ ਇਹਨਾਂ ਨੇ।
ਨਗਰ ਕੌਂਸਲ ਇਹ ਕਾਰਵਾਈ ਕਰਨ ਆ ਗਿਆ, ਉਹਦਾ ਨਗਰ ਕੌਂਸਲ ਵੱਲੋਂ ਸਹੂਲਤਾਂ ਦਿੱਤੀ ਜਾਂਦੀ ਇੱਥੇ ਤੁਹਾਨੂੰ ਕੋਈ ਸਹੂਲਤਾਂ?
ਹਾਂਜੀ।
ਨਗਰ ਕੌਂਸਲ ਵੱਲੋਂ ਕੋਈ ਸਹੂਲਤਾਂ ਦਿੱਤੀ ਜਾਂਦੀ ਹੈ ਤੁਹਾਨੂੰ?
ਸਾਨੂੰ ਤੇ ਜਿਹੜੀ ਇੰਪਰੂਵਮੈਂਟ ਟਰਸਟ ਦਿੱਤੀ ਆ, ਇਹਨਾਂ ਤੇ ਕੁਛ ਵੀ ਨਹੀਂ ਕੀਤਾ ਇਹਨਾਂ ਨੇ। ਇਹ ਤੇ ਜਦੋਂ ਕੋਈ ਆ ਲੀਕੇਜ ਹੋ ਜੇ ਤਾਂ ਨਹੀਂ ਕਦੀ ਠੀਕ ਕਰਾਈ ਇਹਨਾਂ ਨੇ, ਭਾਵੇਂ ਸੀਵਰੇਜ ਦੀ ਹੈ, ਭਾਵੇਂ ਵਾਟਰ ਸਪਲਾਈ ਦੀ ਹੈ। ਇਹ ਕਦੀ ਕੋਈ ਆਇਆ ਹੀ ਨਹੀਂ ਬੰਦਾ ਇਹਨਾਂ ਦਾ।
ਜਿਹੜੇ ਬੂਟੇ ਭੰਨੇ ਗਏ, ਇਹਦਾ ਜ਼ਿੰਮੇਵਾਰ ਕੌਣ ਆ? ਸਰਕਾਰ ਕਹਿੰਦੀ ਬੂਟੇ ਲਾਓ।
ਇਹ ਸਰਕਾਰ ਨੇ ਹੀ ਤਾਂ ਲਵਾਏ ਸੀਗੇ। ਇਹ ਜਿਹੜੇ ਕਲੋਨੀ ਵਾਲਿਆਂ ਦੇ ਆਪ ਜਿਹੜੇ ਨੇ, ਉਹਨਾਂ ਨੇ ਲਵਾਏ ਸੀਗੇ ਵੀ ਇੱਥੇ ਬਾਹਰ ਬੂਟੇ ਲੱਗਣੇ ਚਾਹੀਦੇ ਆ।
ਇਨਕੇ ਤੋੜਨਾ ਇੱਕ ਇੱਕ ਤੋੜ
ਹਾਂਜੀ।
ਸਾਰੇ ਤੋੜਦੇ ਗਏ ਆ।
ਆ ਤੋੜ ਤੇ ਗਏ ਸਾਰੇ।
ਮੇਰਾ ਨਾਮ ਡਾਕਟਰ ਗਗਨਜੀਤ ਕੌਰ ਆ। ਮੈਂ 79/10 ਇੰਪਰੂਵਮੈਂਟ ਟਰਸਟ ਕਲੋਨੀ ਦੀ ਵਾਸੀ ਆ। ਸਰ, ਇਹ ਸਾਡਾ ਜਿਹੜਾ ਢੱਠ ਰਿਹਾ, ਸਾਨੂੰ ਕੋਈ ਨੋਟਿਸ ਨਹੀਂ ਆਇਆ ਇਸ ਤੋਂ ਪਹਿਲਾਂ। ਮੈਡਮ, ਨੋਟਿਸ ਆਇਆ ਸਾਨੂੰ ਹੁਣ? ਕੋਈ ਨੋਟਿਸ ਨਹੀਂ ਆਇਆ ਸਰ, ਕੁਝ ਵੀ ਨਹੀਂ ਆਇਆ। ਇੱਕ ਸਾਨੂੰ 10 ਦਿਨ ਪਹਿਲਾਂ ਅਸੀਂ, ਸਰ, ਇਹ ਤੀਜੀ ਵਾਰੀ ਸਾਡਾ ਘਰ ਢੱਠਾ ਹੈਗਾ, ਤੀਸਰੀ ਵਾਰੀ ਸਾਡੇ ਢੱਠੇ ਹੈਗੇ ਨੇ। ਔਰ ਸਰ, ਇਹ ਗੱਲ ਹੈਗੀ ਆ ਕਿ ਅਸੀਂ ਬਾਰ-ਬਾਰ ਕਹਿੰਦੇ ਹਾਂ, ਸਾਨੂੰ ਟਾਈਲਾਂ ਲਵਾ ਦਿਓ। ਇੱਥੇ ਇੰਝ ਹੀ ਕਚਰਾ ਪਿਆ ਰਹਿੰਦਾ। ਅਸੀਂ ਪਿਛਲੀ ਵਾਰੀ 7 ਮਹੀਨੇ ਇਸ ਤਰ੍ਹਾਂ ਰਹਿਣ ਦਿੱਤਾ। ਇੱਥੇ ਇਹਨਾਂ ਨੇ ਨਾ ਟਾਈਲਾਂ ਲਵਾਈਆਂ, ਇੱਥੇ ਇੰਨਾ ਗੰਦਾ, ਇੱਥੇ ਚਿੱਕੜ ਸਰ ਪੈ ਜਾਂਦਾ ਹੈਗਾ। Who will do it? ਕੌਣ ਕਰੇਗਾ?
ਜਿਹੜੇ ਫਲਦਾਰ ਪੌਦੇ ਲਗਾਏ ਗਏ?
ਸਾਰੇ ਪੌਦੇ ਸਾਡੇ ਆ ਦੇਖੋ, ਤੁਹਾਡੇ ਸਾਹਮਣੇ ਪੁੱਟ ਤੇ ਫਲਦਾਰ ਬੂਟੇ ਇਹਨਾਂ ਨੇ।
ਇਹ ਅਸੀਂ ਐਨਵਾਇਰਮੈਂਟ ਬਚਾਓ ਕਰ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ?
ਸਰਕਾਰ ਤਾਂ ਕਹਿ ਰਹੀ ਬੂਟੇ ਲਾਓ ਜੀ।
ਤੇ ਸਰ ਅਸੀਂ ਤਾਂ ਲਾਏ ਆ, ਅਸੀਂ ਲਾਏ ਹੋਏ ਨੇ। ਅਸੀਂ ਕਿਹੜੀ ਇੱਥੇ ਕੋਈ ਆਪਣੀ ਕੋਈ ਸ਼ੈੱਡ ਬਣਾਈ ਹੈ ਜਾਂ ਕੁਝ ਬਣਾਇਆ? ਪਲਾਂਟ ਬਿਊਟੀਫਿਕੇਸ਼ਨ ਕੀਤੀ ਹੈ ਕਲੋਨੀ ਦੀ। ਹਰ ਕਲੋਨੀ ਦੇ ਵਿੱਚ ਗ੍ਰੀਨ ਏਰੀਆ ਹੁੰਦਾ ਸਰ। ਇੰਪਰੂਵਮੈਂਟ ਟਰਸਟ ਕੀ ਕਰ ਰਹੀ ਹੈ? ਗ੍ਰੀਨ ਏਰੀਆ ਨੂੰ ਖਤਮ ਕਰ ਰਹੀ ਹੈ।
ਅੱਛਾ।
Absolutely sir.
ਤੁਸੀਂ ਕੋਈ ਨੋਟਿਸ ਵਗੈਰਾ ਦਿੱਤਾ ਨੇ ਕੋਈ ਵੀ ਫਲ ਬੂਟੇ ਸਾਂਭ ਲਓ ਜਾਂ ਨਹੀਂ?
ਗ੍ਰੀਨ ਸਰ, ਸਾਨੂੰ ਬਿਲਕੁਲ ਹੁਣ ਕੋਈ ਨੋਟਿਸ ਨਹੀਂ ਆਇਆ। ਮੇਰੇ ਹਸਬੈਂਡ ਆ ਰਹੇ ਨੇ ਸਰ, ਅਸੀਂ ਦੱਸਦੇ ਹਾਂ, ਮੈਨੂੰ ਕੋਈ ਨੋਟਿਸ।
ਅਸੀਂ ਕਿਹਾ ਵੀ 2 ਮਿੰਟ ਰੁਕ ਜਾਓ, ਆ ਲੈਣ ਦੋ ਜਿਹੜੇ ਘਰ
ਲੱਗਦਾ ਨਹੀਂ ਧੱਕੇਸ਼ਾਹੀ ਕੀਤੀ ਗਈ
ਸਾਡੇ ਹਸਬੈਂਡ ਧੱਕੇਸ਼ਾਹੀ ਹੈ ਸਰ, ਹਸਬੈਂਡ ਨੂੰ ਤੇ ਆ ਲੈਣ ਦਿਓ।
ਹੈਗੇ ਆ।
ਮੇਰੇ ਹਸਬੈਂਡ ਬਾਹਰ ਨੇ, ਮੈਂ ਹੁਣੇ ਅਜੇ ਆਈ ਹਾਂ ਸਰ, ਮੈਂ ਵੀ ਆਫਿਸ।
ਤੁਸੀਂ ਲੇਡੀਜ਼ ਇਕੱਲੇ ਘਰ ਹੋ?
ਇਕੱਲੇ ਲੇਡੀਜ਼ ਘਰ ਹੈ, ਮੇਰਾ ਘਰ ਦੇਖ ਲਓ, ਮੇਰੇ ਹਸਬੈਂਡ ਨਹੀਂ ਅਜੇ ਆਏ। ਇਹ ਮੈਡਮ ਵੀ ਇਕੱਲੇ ਹੁਣੇ ਪਹੁੰਚੇ ਨੇ।
ਕੱਲੇ ਹੁਣੇ ਡਿਊਟੀ ਤੋਂ ਆਈ ਆ ਮੈਂ ਵੀ।
ਇਹ ਸਟਾਫ ਨਰਸ ਨੇ, ਪ੍ਰਿੰਸੀਪਲ ਨੇ ਸਰ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਫਤਿਹ ਸਿੰਘ ਸਕੂਲ ਧਾਰੀਵਾਲ ਦੇ। ਸਦੋਂ 10 ਦਿਨ ਦੇ ਦਿਓ ਸਾਨੂੰ, ਤੋਂ ਬਾਅਦ ਇਹ ਕੌਣ ਕਰੇਗਾ? ਇਹ ਕੱਚੀ ਜਗ੍ਹਾ ਵੈ ਸਾਡੀ।
ਕੋਈ ਸਾਨੂੰ ਦੱਸਣ ਤੇ ਸਹੀ, ਸਾਡੀ ਇਨਕਰੋਚਮੈਂਟ ਕਿੱਥੋਂ ਤੱਕ ਹੈਗੀ ਆ, ਸਾਡੀ ਹੱਦ ਕਿੱਥੋਂ ਤੱਕ ਹੈ, ਅਸੀਂ ਉਵੇਂ ਮੇਨਟੇਨ ਕਰ ਲਈਏ। ਜਦੋਂ ਦੱਸਦੇ ਹੀ ਨਹੀਂ ਵੀ ਤੁਹਾਡੀ ਹੱਦ ਕਿੱਥੋਂ ਆ, ਤੁਸੀਂ ਕਿੰਨਾ ਇਨਕਰੋਚ ਕਰਨਾ, ਕਿੰਨਾ ਨਹੀਂ ਕਰਨਾ, ਇਹ ਸਰਾਸਰ ਧੱਕਾ ਨਹੀਂ ਹੈਗਾ?
ਸਰ, ਅਸੀਂ ਸਾਲ ਤੱਕ ਇੱਥੇ ਕੁਛ ਨਹੀਂ ਸੀ ਕੀਤਾ ਸਰ, ਮਿੱਟੀ ਇਸ ਤਰ੍ਹਾਂ ਹੀ ਪਈ ਰਹੀ ਇੱਥੇ
ਸਾਫ ਸਫਾਈ ਹੁੰਦੀ ਹੈ ਡੇਲੀ? ਨਗਰ ਕੌਂਸਲ ਸਾਫ ਸਫਾਈ ਕਰਦੀ ਆ?
ਕੋਈ ਸਾਫ ਸਫਾਈ ਨਹੀਂ ਹੁੰਦੀ, ਅਸੀਂ ਆਪ ਹੀ ਕਰਵਾਉਂਦੇ ਹੈਗੇ ਆ ਸਫਾਈ, ਮਤਲਬ ਕੋਈ ਕਰਦੇ ਨਹੀਂ।
ਸਰ। ਸਾਲ ਹੋ ਗਏ, ਕਚਰਾ ਇੰਨਾ, ਲੋਕਾਂ ਨੇ ਕਚਰਾ ਪਾਣਾ ਸ਼ੁਰੂ ਕਰਤਾ ਸਰ, ਇਹਨਾਂ ਨੇ ਟਾਈਲਾਂ ਨਹੀਂ ਲਵਾ ਕੇ ਪੁੱਛੋ ਉਹਨਾਂ ਨੇ ਸਰ,
ਇੰਨੀ ਸਫਾਈ ਕਰਵਾਈ ਹੋਈ ਆ, ਉਹਦੇ ਬਾਵਜੂਦ ਦੇਖੋ ਤੁਸੀਂ ਕੀ ਮਤਲਬ
ਕਿੰਨੇ
ਸਾਰੀਆਂ ਸਾਡੀਆਂ ਆਪਣੀਆਂ
ਹੈਗਾ।
ਪੌਦੇ ਤੋੜੇ ਗਏ ਤੁਹਾਡੇ? ਕਿੰਨੇ ਫਲਦਾਰ ਪੌਦੇ ਲਗਾਏ ਤੇ?
ਟਾਈਲਾਂ ਨੇ
ਸਾਰੇ ਹੀ ਆਹ ਦੇਖੋ, ਤੁਹਾਡੇ ਸਾਹਮਣੇ ਆ, ਇਹ ਦੇਖੋ ਤੁਸੀਂ, ਸਾਰੀ ਵਨ ਟੂ ਆਲ ਸਾਰੇ ਹੀ ਇਹਨਾਂ ਨੇ ਖਰਾਬ ਕਰ ਦਿੱਤੇ ਹੈਗੇ ਆ।
ਸਰ। ਆਹ ਦੇਖ ਲਓ, ਆ ਮੇਰੇ ਆ ਦੇਖ ਲਓ, ਆ ਦੇਖੋ ਨਾ, ਦੇਖੋ ਫੋਟੋ ਲਓ ਸਰ।
ਮਤਲਬ ਪਹਿਲੇ ਦੱਸੋ ਤੇ ਸਹੀ ਵੀ ਇੰਨਾ ਤੁਹਾਡਾ ਏਰੀਆ ਵਾ, ਇੰਨਾ ਹੀ ਪੱਟਣਾ ਵਾ, ਤੁਸੀਂ ਇੰਨਾ ਆਪਣਾ ਸਹੀ ਕਰੋ। ਜਦੋਂ ਕੋਈ ਇਨਫੋਰਮੇਸ਼ਨ ਹੀ ਨਹੀਂ ਆ, ਕੋਈ ਨੋਟਿਸ ਨਹੀਂ ਆ, ਤੇ ਇਹ ਸਰਾਸਰ ਧੱਕਾ ਨਹੀਂ ਆ?
ਨਹੀਂ ਸਰ, ਦਿਖਾ ਦੇਣ ਮੈਨੂੰ, ਮੈਂ ਰਿਸੀਵ ਕੀਤਾ ਦਿਖਾ ਦੇਣ, ਰਿਸੀਵ ਕੀਤਾ ਦਿਖਾ ਦੇਣ, ਕਾਪੀ ਹੋਏਗੀ ਨਾ ਰਿਸੀਵ
ਕੋਈ ਨੋਟਿਸ ਨਹੀਂ ਦਿੱਤਾ। ਦਿਖਾਓ, ਜੇ ਤੁਹਾਡੇ ਕੋਲ ਕੋਈ ਕਾਪੀ ਹੈਗੀ ਆ, ਸਾਡੇ ਲਈ ਕੀਤਾ ਰਿਸੀਵ ਤਾਂ ਸਾਨੂੰ ਦਿਖਾ ਦਿਓ।
ਠੀਕ ਹੈ।
ਜਾਵਾਂਗੇ।
ਹਿਸਾਬ ਦਾ ਭਾਜੀ ਤਿੰਨ ਵਾਰੀ ਹੋ ਗਿਆ।
ਇਹ ਨਹੀਂ ਹੈਗਾ ਵਾ, ਇਹ ਹੱਦ, ਮਤਲਬ ਇਹਨਾਂ ਨੇ ਮਜ਼ਾਕ ਹੀ ਬਣਾ ਲਿਆ ਇਹ ਗੱਲ ਨੂੰ।
ਇਹਦੀ ਗੱਲ ਸੁਣੋ, ਉੱਥੇ ਲੋਹੇ ਦੀ ਇਨਕਰੋਚਮੈਂਟ ਕੀਤੀ ਹੋਈ ਹੈ, ਅਸੀਂ ਤਾਂ ਟੈਂਪਰੇਰੀ ਕੀਤਾ ਹੋਇਆ ਆ, ਟਾਈਲਾਂ ਸਾਡੀਆਂ ਆਪਣੀਆਂ ਲੱਗੀਆਂ ਨੇ। ਅਸੀਂ ਸਰ।
ਚਲ ਆਇਓ। ਠੀਕ ਹੈ, ਇਹ ਸਭ ਦੱਸ ਦਿਓ ਕਿਹੜੀ ਕਲੋਨੀ ਹੈਗੀ ਹੈ ਤੇ ਕੀ ਕਾਰਵਾਈ ਕੀਤੀ ਹੈ, ਕੀ ਹੁਕਮ ਆਏ ਨੇ ਉੱਪਰੋਂ ਹਾਈ ਕੋਰਟ?
ਇਹ ਜਿਹੜੀ ਕਲੋਨੀ ਆ, ਇਹ ਇੰਪਰੂਵਮੈਂਟ ਟਰਸਟ ਦੀ ਸਕੀਮ ਨੰਬਰ 5 ਆ ਔਰ ਇਹ ਨਗਰ ਕੌਂਸਲ ਨੂੰ ਹੈਂਡਓਵਰ ਹੋ ਚੁੱਕੀ ਆ। ਇਹਦੇ 'ਚ ਗੌਰਵ ਚੰਦਨ ਜੀ ਕੋਈ ਇੱਥੋਂ ਦੇ ਰੈਜ਼ੀਡੈਂਟ ਨੇ, ਜਿਨ੍ਹਾਂ ਨੇ ਮਤਲਬ ਇਸ ਸਾਰੀ ਕਲੋਨੀ ਦੇ ਵਿੱਚ ਜਿੰਨੀ ਵੀ ਇਨਕਰੋਚਮੈਂਟ ਹੋਈ ਆ, ਉਹਦੇ ਸਬੰਧ ਵਿੱਚ ਮਾਨਯੋਗ ਹਾਈ ਕੋਰਟ ਵਿੱਚ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਸੀਗੀ ਔਰ ਉਸ ਕੇਸ ਦੇ ਚਲਦਿਆਂ ਹੀ ਮਾਨਯੋਗ ਹਾਈ ਕੋਰਟ ਵੱਲੋਂ ਨਗਰ ਕੌਂਸਲ ਨੂੰ ਹੁਕਮ ਪ੍ਰਾਪਤ ਹੋਏ ਨੇ ਕਿ ਇਹ ਜਿਹੜੀ ਇਨਕਰੋਚਮੈਂਟ ਹੈ, ਇਹਨੂੰ ਦੂਰ ਕਰਕੇ ਜਿਹੜਾ ਵਾ ਉਹ ਰਿਪੋਰਟ ਕੀਤੀ ਜਾਵੇ।
ਕਿੰਨੇ ਘਰ ਦੇ ਵਿੱਚ ਆਉਂਦੇ ਕਲੋਨੀ?
ਇਹਦੇ ਵਿੱਚ 245 ਘਰ ਨੇ ਜਿਨ੍ਹਾਂ ਨੂੰ ਨੋਟਿਸ ਸਰਵ ਹੋਏ ਨੇ। ਮੁਨਾਦੀ ਕਰਵਾਈ ਗਈ ਬਕਾਇਦਾ, ਇਹਨਾਂ ਨੂੰ ਸਾਰਿਆਂ ਨੂੰ ਨੋਟਿਸ ਦੀ ਰਿਸੀਵਿੰਗ ਕਰਵਾ ਕੇ ਸਾਰਾ ਇੰਟੀਮੇਟ ਕੀਤਾ ਗਿਆ।
ਜਿਸ ਤਰ੍ਹਾਂ ਇਹ ਲੋਕ ਕਹਿ ਰਹੇ ਨੇ ਵੀ ਸਾਨੂੰ ਕੋਈ ਵੀ ਅਲਟੀਮੇਟਮ ਨਹੀਂ ਦਿੱਤਾ ਗਿਆ, ਕੋਈ ਵੀ ਨੋਟਿਸ ਦਿੱਤਾ ਗਿਆ, ਕਿਉਂਕਿ ਫਲਦਾਰ ਬੂਟੇ ਲਗਾਏ ਸੀ, ਕਈ ਦਰਖਤ ਲਗਾਏ ਸੀ, ਉਹ ਵੀ ਤੋੜ ਦਿੱਤੇ ਗਏ ਨੇ।
ਦੇਖੋ, ਜਿਹੜੀ ਇਨਕਰੋਚਮੈਂਟ ਆ, ਉਹਦੇ ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਇਹੋ ਆਦੇਸ਼ ਪ੍ਰਾਪਤ ਹੋਏ ਨੇ ਕਿ ਇਹਨੂੰ ਰਿਮੂਵ ਕਰਕੇ ਤੇ ਫਿਰ ਸਾਨੂੰ ਐਫੀਡੇਵਿਟ ਦੇ ਤੌਰ ਤੇ ਇਹਦੀ ਇੰਟੀਮੇਸ਼ਨ ਕੀਤੀ ਜਾਵੇ।
ਨਗਰ ਕੌਂਸਲ ਕੋਈ ਨੋਟਿਸ ਭੇਜੇ ਗਏ ਇਹਨਾਂ ਨੂੰ ਵੀ ਜਿੱਦਾਂ ਸਾਨੂੰ ਹੁਕਮ ਹੋਏ ਨੇ ਜਾਣ ਦਾ?
245 ਨੋਟਿਸ ਜਿਹੜੇ ਆ, ਮਾਨਯੋਗ ਹਾਈ ਕੋਰਟ ਦਾ ਹਵਾਲਾ ਦੇ ਕੇ ਹੀ ਦਿੱਤੇ ਗਏ।
ਨਹੀਂ, ਘਰਾਂ ਵਾਲਿਆਂ ਨੂੰ ਦਿੱਤੇ ਗਏ ਤੇ ਤੁਹਾਡੇ ਵੱਲੋਂ?
ਘਰਾਂ ਵਾਲਿਆਂ ਨੂੰ, 245 ਘਰਾਂ ਨੂੰ।
ਦਿੱਤੇ ਗਏ ਨੇ?
ਹਾਂਜੀ।
ਜਿਸ ਤਰ੍ਹਾਂ ਕਹਿੰਦੇ ਵੀ ਫਲਦਾਰ ਬੂਟੇ ਲਗਾਏ ਸੀ, ਉਹ ਵੀ ਤੋੜਤੇ ਗਏ ਸੀ, ਗ੍ਰੀਨਰੀ ਬਣਾਈ ਸੀ ਵੀ ਮਤਲਬ ਸਾਰਾ ਕੁਝ।
ਹਾਂ, ਇਨਕਰੋਚਮੈਂਟ 'ਚ ਤੇ ਫਿਰ ਸਾਰਾ ਕੁਝ ਰਿਮੂਵ ਹੋਊਗਾ।
ਹੁਣ ਇਹ ਜਿਹੜੀ ਕਾਰਵਾਈ ਸਾਰੇ ਪ੍ਰੋਪਰ ਸਾਰੇ ਕੋਈ ਕੀਤੀ?
ਸਾਰੇ 245 ਘਰਾਂ ਦੇ ਅੱਗੇ ਜਿੰਨੀ ਵੀ ਇਨਕਰੋਚਮੈਂਟ ਹੈ, ਉਹਨੂੰ ਦੂਰ ਕੀਤਾ ਜਾਵੇ।